ਇਸ ਤਰ੍ਹਾਂ ਸੀ ਜੀ, ਮੇਰਾ ਨਾ ਹਰ ਸਾਲ ਉੱਨੀ ਛੇ ਦਾ ਦੀਵਾਨ ਹੁੰਦਾ ਜੀ। ਜਿਸ ਤਰ੍ਹਾਂ ਅਸੀਂ ਪਿਛਲੇ ਵਾਰ ਕੰਵਰ ਗਰੇਵਾਲ ਬੁਲਾਇਆ ਸੀ, ਨਾਮੀ ਕਲਾਕਾਰਾਂ ਤੇ ਜੋ ਪੈਸਾ ਲਾ ਰਹੇ ਸੀ, ਇਸ ਵਾਰ ਮੈਂ ਸੋਚਿਆ ਕਿਉਂ ਨਾ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਕਿਸੇ ਗਰੀਬ ਕੰਨਿਆ ਦਾ ਵਿਆਹ ਕੀਤਾ ਜਾਵੇ।
ਸਰਦੂਲਗੜ੍ਹ ਦੇ ਸਮਾਜ ਸੇਵੀ ਬਾਬਾ ਭੂਸ਼ਣ ਵੱਲੋਂ ਕਰਵਾਏ ਗਏ ਤਿੰਨ ਗਰੀਬ ਕੁੜੀਆਂ ਦੇ ਵਿਆਹ। ਇਸ ਮੌਕੇ ਤੇ ਗੱਲਬਾਤ ਕਰਦੇ ਭੂਸ਼ਣ ਬਾਬੇ ਨੇ ਕਿਹਾ, ਸ਼ਹਿਰ ਵਾਸੀਆਂ ਅਤੇ ਭਗਤ ਜਨਾਂ ਦੇ ਸਹਿਯੋਗ ਨਾਲ ਕੀਤਾ ਗਿਆ ਇਹ ਸ਼ੁਭ ਕਾਰਜ। ਆਓ ਦੇਖੀਏ ਇਸ ਵਿਆਹ ਸਮਾਗਮ ਦੀਆਂ ਕੁਝ ਝਲਕੀਆਂ ਅਤੇ ਨਾਲ ਹੀ ਸੁਣੀਏ ਇਸ ਮੌਕੇ ਤੇ ਪਹੁੰਚੇ ਹੋਏ ਸਮਾਜ ਸੇਵੀਆਂ ਨੇ ਕੀ ਕਿਹਾ।
ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਜੈ ਗਊ ਮਾਤਾ ਦੀ, ਜੈ ਪੀਰਾਂ ਦੀ, ਜੈ ਸਾਲਾਸਰ ਸਰਕਾਰ। ਅੱਜ ਤਿੰਨ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਹੈ। ਇਹ ਸਾਰੇ ਸਰਦੂਲਗੜ੍ਹ ਦੇ ਸਹਿਯੋਗ ਅਤੇ ਜੋ ਵੀ ਮੇਰੀ ਗੱਦੀ ਨਾਲ ਸੰਗਤ ਜੁੜੀ ਹੈ, ਉਹਨਾਂ ਦੇ ਸਹਿਯੋਗ ਨਾਲ ਵਿਆਹ ਕੀਤੇ ਜਾ ਰਹੇ ਨੇ।
ਠੀਕ ਹੈ। ਕੀ ਕੋਈ ਸਮਾਨ ਵਗੈਰਾ ਦਿੱਤਾ, ਖਾਣ ਪੀਣ ਦਾ ਕੀ ਅਰੇਂਜਮੈਂਟ ਕਰਿਆ, ਉਹ ਸਾਰਾ ਦੱਸੋ ਜੀ।
ਹਾਂਜੀ, ਜਿਸ ਤਰ੍ਹਾਂ ਕਿ ਬੈੱਡ, ਪੇਟੀ, ਅਲਮਾਰੀ, ਕੁਰਸੀਆਂ, ਮੇਜ਼, ਦਰੀਆਂ, ਖੇਸ, ਬਿਸਤਰ, ਪੰਜੇਬਾਂ, ਘੜੀਆਂ, ਜੋ ਵੀ ਮਤਲਬ ਘਰ ਦਾ ਘਰੇਲੂ ਸਮਾਨ ਹੁੰਦਾ, ਤਕਰੀਬਨ ਨੱਬੇ ਪਰਸੈਂਟ ਦਿੱਤਾ ਜੀ ਆਪਣੇ ਹੈਸੀਅਤ ਦੇ ਮੁਤਾਬਕ ਜੀ। ਔਰ ਖਾਣ ਪੀਣ ਦਾ ਵੀ ਵਧੀਆ ਪ੍ਰੋਗਰਾਮ ਕੀਤਾ ਗਿਆ, ਜਿਸ ਤਰ੍ਹਾਂ ਸਟਾਲਾਂ ਲਗਾਈ ਗਈਆਂ, ਮਠਿਆਈ ਹੈ, ਰੋਟੀ ਦਾ ਹੈਗਾ ਜੀ, ਠੰਡੇ ਦਾ ਹੈਗਾ ਜੀ, ਜੋ ਸਾਰਾ ਕੀਤਾ ਗਿਆ ਜੀ।
ਕੋਈ ਕੋਈ ਇਹਨਾਂ ਦੇ ਵਿੱਚ ਸੰਸਥਾਵਾਂ ਦਾ ਵੀ ਸਹਿਯੋਗ ਰਿਹਾ ਜੀ ਕਿਸੇ ਦਾ?
ਨਹੀਂ, ਮੈਂ ਇਹ ਚੀਜ਼ ਨਹੀਂ ਕਹਿਣਾ ਚਾਹੁੰਦਾ। ਮੇਰੇ ਨਾਲ ਸਾਰੇ ਸਰਦੂਲਗੜ੍ਹ ਦੇ ਸਹਿਯੋਗ ਹੈ ਜੀ, ਸਾਰੀ ਸੰਸਥਾ ਦਾ, ਸਾਰੇ ਸਰਦੂਲਗੜ੍ਹ ਦਾ ਸਹਿਯੋਗ ਹੈ ਜੀ। ਕੋਈ ਐਡਾ ਵੱਡਾ ਪ੍ਰੋਗਰਾਮ ਦੇਖੋ, ਕੋਈ ਇਕੱਲਾ ਤਾਂ ਕਰ ਨਹੀਂ ਸਕਦਾ, ਸਾਰੇ ਸੰਸਥਾ ਦਾ ਸਹਿਯੋਗ ਹੈ ਜੀ।
ਕਿੰਨੀਆਂ ਕੁੜੀਆਂ ਦਾ ਵਿਆਹ ਕੀਤਾ ਜੀ ਤੇ ਕਿਹੜੀ ਜਗ੍ਹਾ ਤੋਂ ਨੇ?
ਇਹ ਤਿੰਨ ਕੁੜੀਆਂ ਦਾ ਵਿਆਹ ਕੀਤਾ ਜਾ ਰਿਹਾ ਜੀ, ਇੱਕ ਤਾਂ ਸਰਦੂਲਗੜ੍ਹ ਤੋਂ, ਇੱਕ ਨਾਰਾਂ ਤੋਂ ਹੈ ਜੀ, ਇੱਕ ਜੋਧਪੁਰ ਪਾਖਰ ਤੋਂ ਹੈ, ਮੌੜ ਮੰਡੀ ਕੋਲੋਂ ਜੀ।
ਜਿਨ੍ਹਾਂ ਦੇ ਪਿਤਾ ਜੀ ਦੀ।
ਬਾਕੀ ਤੁਸੀਂ ਅਹ, ਆਪ ਇਹ ਜਿਹੜਾ ਕਰ ਰਹੇ ਹੋ ਪ੍ਰੋਗਰਾਮ, ਇਹ ਤੁਸੀਂ ਲੋਕਾਂ ਨੂੰ ਕੀ ਸੇਧ ਦੇਣਾ ਚਾਹੋਗੇ, ਇਹਦੇ ਬਾਰੇ ਕੁਝ ਕੀ ਕਹਿਣਾ ਚਾਹੋਗੇ?
ਇਹ ਇਸ ਤਰ੍ਹਾਂ ਸੀ ਜੀ, ਮੇਰਾ ਨਾ ਹਰ ਸਾਲ ਉੱਨੀ ਛੇ ਦਾ ਦੀਵਾਨ ਹੁੰਦਾ ਜੀ। ਜਿਸ ਤਰ੍ਹਾਂ ਅਸੀਂ ਪਿਛਲੇ ਵਾਰ ਕੰਵਰ ਗਰੇਵਾਲ ਬੁਲਾਇਆ ਸੀ, ਨਾਮੀ ਕਲਾਕਾਰਾਂ ਤੇ ਜੋ ਪੈਸਾ ਲਾ ਰਹੇ ਸੀ, ਇਸ ਵਾਰ ਮੈਂ ਸੋਚਿਆ ਕਿਉਂ ਨਾ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਕਿਸੇ ਗਰੀਬ ਕੰਨਿਆ ਦਾ ਵਿਆਹ ਕੀਤਾ ਜਾਵੇ ਤੇ ਅੱਗੇ ਤੋਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ। ਮੈਂ ਜੀ ਬਸ ਅੱਜ ਤੋਂ ਮੈਂ ਮਨ ਦੇ ਵਿੱਚ ਇਹੀ ਸੋਚ ਲਿਆ ਵੀ ਇਸ ਤੋਂ ਬਾਅਦ ਆਪਾਂ ਹਰ ਸਾਲ ਕੁੜੀਆਂ ਦੇ ਵਿਆਹ ਬਾਈ ਛੇ ਨੂੰ ਫਿਕਸ ਕਰੇ ਹੀ ਕਰਨੇ ਜੀ। ਪੰਜ ਹੋਣ, ਸੱਤ ਹੋਣ, ਅੱਠ, ਜੋ ਪ੍ਰਮਾਤਮਾ ਦੀ ਮਰਜ਼ੀ ਹੈ, ਜਿੰਨੇ ਵੀ ਕਰਾ ਸਕਦੇ ਹੋ।
ਸਾਰੇ ਨਗਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਡੇ ਸ਼ਹਿਰ ਦੇ ਜੋ ਵੀ ਸਹਿਯੋਗਵਾਨ ਸੀਗੇ ਇਨਸਾਨ, ਸਭ ਦੇ ਸਹਿਯੋਗ ਹੈ। ਵੈਸੇ ਮੇਰੇ ਬਾਬਾ ਜੀ ਹੈਗੇ ਆ, ਜਿਨ੍ਹਾਂ ਦੇ ਮੁੱਦੇ ਤੇ ਕਾਇਮ ਰੱਖਦਿਆਂ ਹੋਇਆਂ ਜਿਨ੍ਹਾਂ ਨੇ ਇਹ ਮਿਸ਼ਨ ਚਲਾਇਆ ਗਾ, ਬੜਾ ਦਿਲ ਨੂੰ ਸਕੂਨ ਮਿਲਿਆ, ਕਿਉਂਕਿ ਦੋ ਦੋ ਪੈਸੇ ਸਹਾਈ ਰੱਖਦਿਆਂ ਹੋਇਆਂ ਕੋਈ ਵੀ ਇਨਸਾਨ ਆਪਦੀ ਨੇਕ ਕਮਾਈ ਦੇ ਵਿੱਚੋਂ ਦਾਨ ਕਰਦਾ, ਉਹ ਚੰਗੇ ਥਾਂ ਲੱਗ ਜੇ ਤਾਂ ਸਭ ਤੋਂ ਵਧੀਆ ਗੱਲ ਹੁੰਦੀ ਹੈਗੀ। ਬਹੁਤੀਆਂ ਗੱਲਾਂ ਤਾਂ ਕਹਿ ਨਹੀਂ ਸਕਦੀ, ਪਰ ਦਿਲ ਨੂੰ ਬੜਾ ਸਕੂਨ ਹੈ ਕਿ ਸਾਨੂੰ ਵੀ ਇਹ ਮੌਕਾ ਮਿਲਿਆ ਵੀ ਅਸੀਂ ਵੀ ਇਸ ਕੰਮ ਦੇ ਭਾਗੀਦਾਰ ਹਾਂ ਜਾਂ ਹਿੱਸੇਦਾਰ ਹਾਂ। ਦਿਲ ਨੂੰ ਵੀ ਸਕੂਨ ਹੈ ਤੇ ਅੱਜ ਬੜਾ ਗਰਵ ਮਹਿਸੂਸ ਹੈ ਵੀ ਸ਼ਹਿਰ ਦੇ ਵਿੱਚ ਸਾਨੂੰ ਲੋਕ ਪਿਆਰ ਵੀ ਕਰ ਰਹੇ ਨੇ।
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਭ ਨੂੰ। ਜਿਹੜੇ ਤਿੰਨ ਵਿਆਹ ਕਰੇ ਜੀ, ਬਾਬਾ ਭੂਸ਼ਣ ਜੀ ਧਿਆਨ ਹੋ ਰਿਹਾ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ ਪ੍ਰੋਗਰਾਮ ਜੀ ਇਹ। ਹਰ ਵਾਰੀ ਸਹਿਯੋਗ ਹੁੰਦਾ ਸਾਰੇ ਸਰਦੂਲਗੜ੍ਹ ਦਾ, ਇਸ ਵਾਰ ਵੀ ਸਹਿਯੋਗ ਬਹੁਤ ਹੈ ਸਰਦੂਲਗੜ੍ਹ ਦਾ ਬਾਬਾ ਭੂਸ਼ਣ ਜੀ ਨੂੰ। ਅੱਗੇ ਤੋਂ ਕਹਿੰਦੇ ਆ ਜੀ ਵੱਧ ਚੜ੍ਹ ਕੇ ਸਹਿਯੋਗ ਦਿਓ। ਬਹੁਤ ਵਧੀਆ, ਧੰਨਵਾਦ ਜੀ।
ਤੇ ਆਪਣੇ ਬਾਬਾ ਭੂਸ਼ਣ ਜੈਨ ਜੀ ਇਹ ਸ- ਤਿੰਨ ਕੁੜੀਆਂ ਲੜਕੇ ਦੇ ਵਿਆਹ ਕਰ ਰਹੇ ਆ ਜੀ। ਜੋ ਮਤਲਬ ਘਰ ਦਾ ਸਮਾਨ ਹੈ, ਉਹ ਦੇ ਰਹੇ ਆ ਜੀ। ਬਸ ਇਹੀ ਹੈ।
ਲੋਕਾਂ ਨੂੰ ਕੀ ਮੈਸੇਜ ਹੈ ਇਸ?
ਲੋਕਾਂ ਦਾ ਵੀ ਵੱਧ ਤੋਂ ਵੱਧ ਪੁੰਨਦਾਨ ਕਰੋ ਜੀ।